ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ? ਉਮੀਦ ਕਰੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਅਸੀਂ ਵੀ ਜੀ ਠੀਕ ਹੈ, ਅਸੀਂ ਹੁਣ ਠੀਕ ਹੈ। ਪਹਿਲਾਂ ਬਿਮਾਰ ਹੋ ਗਏ ਸੀਗੇ ਤੇ ਸਰਦੀ ਲੱਗ ਗਈ ਸੀਗੀ ਜਾਂਦੀ ਜਾਂਦੀ। ਵੈਸੇ ਤਾਂ ਮੌਸਮ ਠੀਕ ਸੀਗਾ, ਪਰ ਪਤਾ ਨਹੀਂ ਕਿਉਂ ਥੋੜ੍ਹੀ ਜਿਹੀ ਹੋ ਗਿਆ ਸੀ ਕੰਮ ਜਿਹਾ ਖਰਾਬ ਤੇ ਸਾਰੇ ਹੀ ਉਲਝ ਗਏ ਸੀਗੇ ਘਰ ਦੇ ਵਿੱਚ, ਤੇ ਹੁਣ ਠੀਕ ਨੇ ਸਾਰੇ। ਪਲੀਜ਼ ਜੋ ਨਿਊ ਫੈਮਿਲੀ ਆ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਦੱਸਿਆ ਕਰੋ ਤੇ ਨਿਊ ਨਿਊ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰ ਲਿਆ ਕਰੋ ਤੇ ਬਾਅਦ ਵਿੱਚ ਵੀ ਕਮੈਂਟ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਸਟਾਰਟ ਕੰਮ, ਕਿਉਂਕਿ ਆਪਣੇ ਕੰਮ ਹੈਗੇ ਆ। ਪਹਿਲਾਂ ਤਾਂ ਮੈਂ ਡਿਊਟੀ 'ਤੇ ਚੱਲੀ ਹਾਂ, ਸਾਰਾ ਕੰਮ ਮੈਂ ਫ੍ਰੀ ਕਰ ਲਿਆ, ਝਾੜੂ ਪੋਚਾ ਕੱਢ ਦਿੱਤਾ ਆ, ਭਾਂਡੇ ਵੀ ਮਾਂਜਤੇ ਆ ਤੇ ਬੱਚਾ ਸਕੂਲ 'ਚ ਚਲਾ ਗਿਆ ਆਪਣਾ। ਤੇ ਹੁਣ ਆ ਕੇ ਬਾਕੀ ਦੇਖਾਂਗੇ ਕਿਹੜੇ ਕੰਮ ਕਰਨੇ ਨੇ। ਬਾਕੀ ਮੈਂ ਹੁਣ ਤੱਕ ਕੰਪਲੀਟ ਕਰ ਚੁੱਕੀ ਹਾਂ ਸਾਰੇ ਤੇ ਹੁਣ ਮੈਂ ਡਿਊਟੀ ਚੱਲਦੀ ਹਾਂ, ਕਿਉਂਕਿ ਟਾਈਮ ਆਪਣਾ ਡਿਊਟੀ ਦਾ ਹੋ ਚੁੱਕਿਆ। ਇਸ ਤੋਂ ਪਹਿਲਾਂ ਮੈਂ ਕਿਹਾ ਥੋੜ੍ਹੀ ਜਿਹੀ ਗੱਲ ਕਰ ਲੈਂਦੀ ਤੁਹਾਡੇ ਨਾਲ। ਤੇ ਚਲੋ ਜੀ, ਅੱਗੇ ਅੱਗੇ ਬਲੌਗ ਨਾਲ ਬਣੇ ਰਹਿਣਾ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਠੀਕ ਹੈ ਜੀ। ਪਲੀਜ਼ ਬਲੌਗ ਨਾਲ ਬਣੇ ਰਿਹਾ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਪਲੀਜ਼। ਜੀ ਅੱਜ ਬਣੇਗਾ ਸਾਗ, ਹਰਾ ਹਰਾ ਪਿਆ ਦੇਖੋ, ਵੈਸੇ ਰਾਤ ਦਾ ਲਿਆਂਦਾ ਹੋਇਆ ਆ ਤੇ ਆਪਾਂ ਹੁਣ ਇਹਦੀ ਤਿਆਰੀ ਕਰਨੀ ਆ। ਪਹਿਲਾਂ ਬਣਾਵਾਂਗੇ ਆਪਾਂ ਖਾਣਾ ਤੇ ਖਾਣੇ ਵਿੱਚ ਅੱਜ ਕੀ ਬਣਾਉਣਾ ਹੈ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਵੈਸੇ ਤਾਂ ਕਈ ਵਾਰ ਬਣਾ ਚੁੱਕੀ ਹਾਂ, ਪਾਲਕ ਹੈਗੀ ਆਪਣੇ ਕੋਲ ਜ਼ਿਆਦਾ ਤੇ ਹੈ ਨਾ, ਇਹਦੇ 'ਚੋਂ ਆਪਾਂ ਥੋੜ੍ਹੀ ਜਿਹੀ ਪਾਲਕ ਲੈ ਲੈਂਦੇ ਆ, ਰੋਟੀਆਂ 'ਚ ਪਾਵਾਂਗੇ ਅੱਜ, ਪਰਾਂਠੇ ਬਣਾਵਾਂਗੇ, ਸੰਡੇ ਵਾਲਾ ਦਿਨ ਹੈਗਾ। ਤੇ ਥੋੜ੍ਹੀ ਜਿਹੀ ਮੈਂ ਪਾਲਕ ਤੋੜ ਲੈਂਦੀ ਹਾਂ, ਇੱਥੇ ਰੱਖ ਲੈਂਦੀ ਹਾਂ, ਮੈਂ ਕਿਹਾ ਥੋੜ੍ਹੀ ਜਿਹੀ ਤੋੜ ਲੈਂਦੇ ਨਾਲੇ। ਤੇ ਸਾਗ ਦੇ ਵਿੱਚ ਪਾਲਕ ਵੀ ਫਿਰ ਜ਼ਿਆਦਾ ਖਰਾਬ ਕਰਦੀ ਹੈ ਨਾ, ਤੇ ਇੱਦਾਂ ਹੀ ਖਾ ਲੈਂਦੇ ਥੋੜ੍ਹੇ ਜਿਹੇ ਪਰੌਂਠਿਆਂ ਦੇ ਵਿੱਚ ਪਾ ਕੇ, ਨਾਲੇ ਪਰੌਂਠੇ ਖਾ ਹੋ ਜਾਣਗੇ ਤੇ ਨਾਲੇ ਸਾਗ ਖਾ ਹੋ ਜਾਊਗਾ। ਬਸ ਹੁਣ ਤਿਆਰੀ ਕਰਨੀ ਸਟਾਰਟ ਕਰਨੀ ਆ। ਪਾਲਕ ਬੜੀ ਸੋਹਣੀ ਹੈਗੀ, ਅੱਗੇ ਤਾਂ ਮੈਂ ਘਰ 'ਚ ਲਗਾ ਲੈਂਦੀ ਸੀ, ਬਸ ਇਸ ਵਾਰੀ ਲੱਗਿਆ ਹੀ ਨਹੀਂ ਹੈਗਾ। 2 ਸਾਲ ਹੋ ਗਏ ਮੈਨੂੰ ਲੱਗਦਾ ਮੈਂ ਨਹੀਂ ਲਗਾਈ ਸਬਜ਼ੀ। ਨਹੀਂ, ਮੈਂ ਆਈ ਵਾਰ ਲਗਾਉਂਦੀ ਹੁੰਦੀ ਸੀ ਸਬਜ਼ੀ, ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਕਰਦਾ ਹੈਗਾ ਹੁਣ ਸਬਜ਼ੀ ਲਗਾਉਣ ਨੂੰ। ਮੈਂ ਕਿੰਨੀ ਸ਼ੌਕ ਨਾਲ ਸਬਜ਼ੀਆਂ ਲੈ ਕੇ ਆਉਂਦੀ ਹੁੰਦੀ ਸੀ, ਸਾਰੀ ਸਬਜ਼ੀਆਂ ਲਗਾਉਣੀਆਂ, ਛੋਟੇ ਛੋਟੇ ਕਿਆਰੀਆਂ ਬਣਾ ਕੇ, ਇੰਨੀਆਂ ਇੰਨੀਆਂ ਸੋਹਣੀਆਂ ਕਿਆਰੀਆਂ ਬਣਾ ਕੇ। ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ ਹੁਣ। ਚਲੋ ਜੀ, ਆਪਾਂ ਇੰਨੀ ਪਾਲਕ ਪਾ ਲੈਂਦੇ ਹਾਂ ਤੇ ਅੱਗੇ ਮੇਥੀ ਮੂਥੀ ਪਾਉਂਦੇ ਹਾਂ ਵਿੱਚ ਥੋੜ੍ਹੀ ਜਿਹੀ, ਤੇ ਇਹਦੇ 'ਚ ਪਾਵਾਂਗੇ ਆਪਾਂ ਹੈ ਨਾ ਪਿਆਜ਼, ਅਦਰਕ, ਮਿਰਚਾਂ, ਇਹ ਸਮਾਨ ਪਾਵਾਂਗੇ। ਹੁਣ ਤਲ ਲੈਂਦੇ ਹਾਂ ਆਪਾਂ ਇਹਦੇ 'ਚੋਂ ਧਨੀਆ, ਇਹ ਹੈਗਾ ਸਮਾਨ ਇਹਦੇ 'ਚ ਪਿਆ, ਮੇਥੀ ਵਗੈਰਾ ਵੀ ਹੈ, ਇਹ ਕੱਢਦੇ ਹਾਂ।
ਲੋ ਜੀ, ਇੱਕ ਚੁਟਕੀ ਲੈ ਲਈ ਆਪਾਂ ਮੇਥਿਆਂ ਦੀ ਤੇ ਇੱਕ ਮੇਥੀ ਦੀ। ਮੇਥੀ ਵੀ ਪਾਵਾਂਗੇ ਵਿੱਚ, ਮੇਥੇ, ਮੇਥੀ, ਇੱਕ ਪਾਵਾਂਗੇ ਮੂਲੀ। ਜਿਹੜਾ ਕੁਝ ਮਿਲ ਗਿਆ ਸੀ ਸਾਰਾ ਕੁਝ ਪਾ ਦੇਣਾ ਵਿੱਚ। ਅੱਜ ਫੁੱਲ ਪ੍ਰੋਟੀਨ ਬਣਾਵਾਂਗੇ ਪਰਾਂਠੇ, ਠੀਕ ਹੈ। ਇਹ ਪਾਵਾਂਗੇ ਧਨੀਆ। ਚਲੋ ਜੀ, ਕਰਦੇ ਹਾਂ ਹੁਣ ਤਿਆਰੀ ਸ਼ਿਆਰੀ।
ਤੇ ਇੱਥੇ ਆਪਾਂ ਆਟਾ ਗੁੰਨਣ ਲੱਗੇ ਸੀਗੇ। ਅਦਰਕ, ਮਿਰਚਾਂ ਵਗੈਰਾ ਆਪਾਂ ਸਾਰਾ ਕੁਛ ਕਟਿੰਗ ਕਰ ਲਿਆ ਸੀ ਤੇ ਗ੍ਰਾਈਂਡਰ ਕਰ ਲਿਆ ਸੀ। ਨਮਕ ਪਾਉਣ ਲੱਗੇ ਸੀਗੇ ਵਿੱਚ ਤੇ ਹਲਕੀ ਜਿਹੀ ਆਪਾਂ ਜਵੈਣ ਪਾਉਣਾ ਭੁੱਲ ਗਏ, ਅੱਗੇ ਮੈਂ ਪਾ ਲੈਂਦੀ ਹਾਂ, ਵੈਸੇ ਉਹਦਾ ਟੇਸਟ ਅਲੱਗ ਹੀ ਹੁੰਦਾ ਹੈ, ਜ਼ਰੂਰ ਪਾਇਆ ਕਰੋ। ਤੇ ਮੂਲੀਆਂ ਦਾ ਪਾਣੀ ਆਪਾਂ ਕੱਢਣਾ ਕੋਈ ਨਹੀਂ ਹੈਗਾ ਤੇ ਇੱਦਾਂ ਹੀ ਘੱਟ ਪਾਣੀ ਪਾ ਕੇ ਆਟਾ ਗੁੰਨ ਲੈਣਾ ਆ। ਤੇ ਆਪਾਂ ਪਾਲਕ ਵਗੈਰਾ, ਜੋ ਮੇਥੀ ਵਗੈਰਾ ਅਸੀਂ ਕਟਿੰਗ ਕਰੀ ਸੀਗੀ, ਤੇ ਉਹ ਸਾਰਾ ਕੁਛ ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ। ਹੁਣ ਆਟਾ ਗੁੰਨ ਕੇ ਆਪਾਂ ਬਣਾਉਂਦੇ ਹਾਂ ਰੋਟੀ। ਤੇ ਜੀ ਆਪਾਂ ਹੁਣ ਬਸ ਸਾਗ ਦੀ ਤਿਆਰੀ ਕਰਨੀ ਆ ਤੇ ਆਪਾਂ ਹੁਣ ਲੱਗੇ ਹਾਂ ਸਾਗ ਦੀ ਤਿਆਰੀ ਕਰਨ।
ਸਾਗ ਦੇ ਕਿੰਨਾ ਸੋਹਣਾ ਆ ਆਹ। ਤੇ ਮੈਂ ਨਾ ਸਵੇਰ ਦੀ ਲੱਗੀ ਹੋਈ ਆ। ਪਹਿਲਾਂ ਤਾਂ ਸਵੇਰੇ ਉੱਠੇ ਤੇ ਆਪਣਾ ਫਰੈਸ਼ ਵਗੈਰਾ ਹੋਏ ਹੈ ਨਾ, ਕੱਪੜੇ ਧੋਤੇ, ਕੱਲ੍ਹ ਵੀ ਧੋਏ ਸੀ, ਹੁਣ ਵੀ ਧੋਣੇ ਆ, ਹਾਲੇ ਥੋੜ੍ਹੇ ਜਿਹੇ ਹੋਰ ਪਏ ਆ, ਇਕੱਠੇ ਹੋ ਗਏ ਦੁਬਾਰਾ ਫਿਰ ਜਿਹੜੇ ਕੱਢੇ ਸੀ ਹੈ ਨਾ। ਤੇ ਉਹਦੇ ਬਾਅਦ ਝਾੜੂ ਪੋਚਾ, ਖਾਣਾ ਬਣਾਇਆ, ਪਰੌਂਠੇ ਬਣਾਏ ਸੀਗੇ ਆਪਣੇ ਫੁੱਲ ਪ੍ਰੋਟੀਨ ਵਾਲੇ, ਕਿ ਮੇਥੀ ਵਾਲੇ ਵਿੱਚ ਪਾਲਕ ਵਗੈਰਾ ਪਾ ਲਿਆ ਸੀ, ਸਾਰਾ ਕੁਝ ਪਾ ਕੇ ਉਹ ਵੀ ਬਣਾਏ ਤੇ ਹੈ ਨਾ। ਤੇ ਹੁਣ ਹਾਲੇ ਇੱਕ ਵਾਰੀ ਮਸ਼ੀਨ ਲਗਾ ਕੇ ਆਉਣੀ ਹੈ। ਮੈਂ ਕਿਹਾ ਚੱਲ ਵਿੱਚ ਨੂੰ ਪਹਿਲਾਂ ਆਹ ਕਰ ਲਵਾਂ, ਸਾਗ ਛਾਂਟ ਕੇ ਰੱਖ ਲੈਂਦੀ ਹਾਂ ਤੇ ਇਹਨੇ ਧੋ ਕੇ ਰੱਖੂੰਗੀ ਇਹਨੂੰ, ਫਿਰ ਆਪਣਾ ਇਹ ਸੁੱਕ ਜੂਗਾ ਇੰਨੇ ਸਾਗ ਤੇ ਇੰਨੇ ਮੇਰੇ ਕੱਪੜੇ ਧੋ ਹੋ ਜਾਣਗੇ। ਮੈਂ ਕੱਪੜੇ ਗੇਰੂੰਗੀ ਮਸ਼ੀਨ ਵਿੱਚ। ਤੇ ਧੁੱਪ ਇੰਨੀ ਜ਼ਿਆਦਾ ਨਿਕਲਦੀ ਪਈ ਹੈ ਨਾ, ਕੱਲ੍ਹ ਮੈਂ ਨਾ ਤੇਰੇ ਇੰਨੇ ਮੋਟੇ ਮੋਟੇ ਕੱਪੜੇ ਵੀ ਪਾਏ ਸੁੱਕਣੇ। ਹੁਣ ਤਾਂ ਮਸ਼ੀਨ ਦੀ ਵੈਸੇ ਘੱਟੇ ਲੋੜ ਪਿਆ ਕਰਨੀ ਹੈ, ਧੋਣੇ ਧੋਣੇ 'ਚ ਪਿਆ ਕਰਨੀ ਹੈ, ਸੁਕਾਉਣ ਵਾਲੀ ਦੀ ਲੋੜ ਨਹੀਂ ਪਿਆ ਕਰਨੀ। ਕੱਪੜੇ ਇੰਨੀ ਜਲਦੀ ਸੁੱਕ ਗਏ। ਹਾਂ, ਇੱਕ ਹਵਾ ਬੜੀ ਸੋਹਣੀ ਚੱਲਦੀ ਤੀ ਤੇ ਇੱਕ ਆਪਣਾ ਧੁੱਪ ਬੜੀ ਸੋਹਣੀ ਨਿਕਲਣ ਲੱਗੀ, ਕੱਪੜੇ ਫਟਾਫਟ ਸੁੱਕ ਜਾਂਦੇ ਆ। ਤੇ ਸਾਗ ਨਾ ਮੈਨੂੰ ਮੰਗਵਾਇਆ ਕੱਲ੍ਹ, ਮੈਂ ਕਿਹਾ ਚੱਲ ਸਾਗ ਲੈ ਕੇ ਆਓ, ਵਧੀਆ ਲੱਗਦਾ, ਕਾਫੀ ਦਿਨ ਹੋ ਗਏ ਬਣਾਏ ਨੂੰ ਮੈਨੂੰ। ਜਾਂਦਾ ਜਾਂਦਾ ਸਾਗ ਆ ਹੁਣ ਤਾਂ ਬਸ ਆਹ, ਫਿਰ ਕਿੱਥੇ ਮਿਲਣਾ ਸਾਗ, ਪੱਕ ਜਾਣੇ ਸਾਰੇ ਦੇ ਸਾਰੇ ਸਾਗ। ਉਹ ਤੋਂ ਬਾਅਦ ਫਿਰ ਹੋ ਜਾਣਾ ਆ। ਇਹਨੂੰ ਟਾਈਮ ਬਹੁਤ ਲੱਗ ਜਾਂਦਾ ਹੈ, ਕਮ ਸੇ ਕਮ 2-3 ਘੰਟੇ ਲੱਗ ਜਾਣੇ ਆ ਇਹਨੂੰ। ਪਹਿਲਾਂ ਤਾਂ ਇਹਨੂੰ ਛਿੱਲੋ, ਫਿਰ ਇਹਨੂੰ ਕਟਿੰਗ ਕਰਕੇ ਧੋ ਕੇ, ਹੁਣ ਧੋ ਕੇ ਰੱਖੂੰਗੀ, ਫਿਰ ਇਹਨੂੰ ਪਾਵਾਂਗੇ ਕਟਿੰਗ ਕਰਕੇ ਆਪਾਂ ਚੁੱਲ੍ਹੇ 'ਤੇ ਰੱਖੂੰਗੀ, ਹੌਲੀ ਹੌਲੀ ਹੋਈ ਜਾਏਗਾ। ਤੇ ਅੱਜ ਹਵਾ ਬੜੀ ਸੋਹਣੀ ਚੱਲਦੀ ਹੈ, ਪਹਿਲਾਂ ਠੰਡ ਲੱਗਦੀ ਸੀ ਤੇ ਹੁਣ ਲੱਗ ਰਹੀ ਹੈ ਗਰਮੀ। ਸ਼ਾਲਾਂ ਸ਼ਾਲਾਂ ਨੂੰ ਕੱਢ ਕੇ ਚੁੰਨੀ ਲੈ ਕੇ ਆਈ ਹਾਂ ਹੁਣ ਮੈਂ। ਛਾਂ 'ਚ ਕਰਿਆ ਮੰਜਾ, ਮੈਂ ਕਿਹਾ ਮੰਜੇ 'ਤੇ ਬੈਠਦੀ ਹਾਂ। ਪਹਿਲਾਂ ਕੋਠੇ 'ਤੇ ਦਿਲ ਕਰ ਰਿਹਾ ਸੀ ਜਾਣ ਨੂੰ, ਮੈਂ ਕਿਹਾ ਕੋਠੇ 'ਤੇ ਬੈਠਦੀ ਜਾ ਕੇ, ਫਿਰ ਧੁੱਪ ਦਿਖੀ ਤੀ, ਬੈਠ ਨਹੀਂ ਹੋਣਾ ਸੀ। ਚਲੋ।
ਜ਼ਿਆਦਾ ਤਾਂ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ, ਪਰ ਸਾਗ ਬੜਾ ਸੋਹਣਾ ਕੱਚਾ ਕੱਚਾ ਪਿਆ ਆ। ਵੈਸੇ ਜਿੰਨੀ ਵਾਰੀ ਮੈਂ ਸਾਗ ਮੰਗਾਇਆ ਨਾ, ਬੜਾ ਸੋਹਣਾ ਮਿਲਿਆ ਸੀ ਕੱਚਾ ਕੱਚਾ। ਇੱਕ ਵਾਰੀ ਨਾ ਆਪਣੇ ਹਸਬੈਂਡ ਨੂੰ ਨਾ ਸਾਗ ਲੈਣ ਭੇਜਤੇ, ਮੈਂ ਕਿਹਾ ਸਾਗ ਲੈ ਕੇ ਆਇਓ, ਤੇ ਪਤਾ ਕੀ ਕਰਿਆ ਉਹਨਾਂ ਨੇ? ਪਹਿਲੀ ਵਾਰੀ ਗਏ ਤੇ ਕਦੇ ਵੀ ਨਹੀਂ ਆਏ, ਤੇ ਸਾਡੀ ਮੰਮੀ ਲੈ ਕੇ ਆਉਂਦੀ ਹੁੰਦੀ ਸਾਗ। ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸਾਗ ਕਿਵੇਂ ਦਾ ਹੁੰਦਾ ਆ। ਤੇ ਹੁਣ ਤਾਂ ਬੜਾ ਸੋਹਣਾ ਲਿਆਂਦੇ ਤੋੜ ਕੇ, ਗੰਦਲ ਗੰਦਲ ਐਨ ਵਧੀਆ ਵਧੀਆ। ਪਤਾ ਕੀ ਕਰਿਆ ਉਹਨਾਂ ਨੇ? ਗੰਦਲਾਂ ਕਦੇ ਲੈ ਕੇ ਹੀ ਨਹੀਂ ਆਏ ਹੈਗੇ। ਉਹ ਇੰਨਾ ਇੰਨਾ ਪੱਤਾ ਪੱਤਾ ਨਾ ਸਾਰਾ ਹੀ ਤੋੜ ਲਿਆ ਜਿੰਨਾ ਵੀ ਹੈਗਾ ਸੀ, ਇੰਨਾ ਸਾਰਾ ਲਿਆਂਦਾ ਉਹ। ਮੈਂ ਕਿਹਾ ਆਹ ਕਿਆ ਆ? ਉਹ ਵੀ ਪੱਤੇ ਜਿਸ ਤਰ੍ਹਾਂ ਉਹ ਨਹੀਂ ਹੁੰਦੇ ਹੈਗੇ, ਕੰਡੇ ਜਿਹੇ ਵਾਲੇ ਪੱਤੇ ਹੁੰਦੇ ਆ ਉਹ ਸਾਗ ਵਾਲਾ। ਮੈਂ ਕਿਹਾ ਹਾਏ ਰੱਬਾ, ਤੁਸੀਂ ਇੰਨੀ ਮਿਹਨਤ ਕਰੀ ਹੈ ਨਾ, ਉਹ ਵੀ ਕੀ ਲੈ ਕੇ ਆਏ? ਕਹਿੰਦਾ ਮੈਨੂੰ ਕਿਹੜਾ ਪਤਾ ਤਾ। ਮਤਲਬ ਬੰਦੇ ਨੂੰ ਘੱਟ ਪਤਾ ਹੁੰਦਾ ਨਾ, ਜਿਹੜੇ ਕੰਮ ਕਰਦੇ ਨਹੀਂ ਹੈਗੇ। ਜਿਹੜੇ ਭੈਣ ਭਰਾ ਕੰਮ ਕਰਦੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਆ, ਤੇ ਜਿਹੜੇ ਨਹੀਂ ਕੰਮ ਕਰਦੇ ਉਹਨਾਂ ਨੂੰ ਕੀ ਪਤਾ ਵੀ ਸਾਗ ਕਿਵੇਂ ਤੋੜਨਾ ਆ। ਤੇ ਹੁਣ ਇਹਨਾਂ ਨੂੰ ਮੈਂ ਦੱਸਿਆ, ਫਿਰ ਆਪਣੇ ਆਪ ਹੀ ਹੁਣ ਹੌਲੀ ਹੌਲੀ ਬੜਾ ਸੋਹਣਾ ਲਿਆਂਦੇ ਤੋੜ ਕੇ, ਐਨ ਵਧੀਆ ਵਧੀਆ ਸਾਗ ਲੈ ਕੇ ਆਉਂਦੇ। ਬਲਕਿ ਹੁਣ ਪਤਾ ਹੈ ਸਾਗ ਵਿੱਚ ਕੀ ਕੀ ਪੈਣਾ, ਸਾਰਾ ਕੁਝ ਲੈ ਕੇ ਆਉਂਦੇ ਨੇ ਫਿਰ। ਅੱਗੇ ਤਾਂ ਸਾਡੀ ਮੰਮੀ ਲਿਆਉਂਦੀ ਹੁੰਦੀ ਸੀ ਬਾਹਰ ਤੋਂ ਸਾਗ, ਮਤਲਬ ਜਾਣ ਪਛਾਣ ਵਾਲਿਆਂ ਤੋਂ। ਲੋ ਜੀ, ਆਪਾਂ ਲੱਗੇ ਸੀਗੇ ਹੁਣ ਖਾਣਾ ਖਾਣ। ਖਾਣੇ ਤੇ ਪਹਿਲਾਂ ਹੀ ਆਪਣਾ ਲੰਗਰ ਆ ਚੁੱਕਿਆ ਹੈ। ਅੱਜ ਹੈਗੀ ਆ ਗੁਰਦੁਆਰਾ ਸਾਹਿਬ, ਨਹੀਂ ਨਹੀਂ, ਗੁਰਦੁਆਰਾ ਸਾਹਿਬ ਵਿੱਚ ਨਹੀਂ, ਪਿੰਡ ਵਿੱਚ ਲੰਗਰ ਹੈਗਾ ਸੀਗਾ। ਲੰਗਰ ਵੀ ਸੀ ਤੇ ਉੱਥੋਂ ਆਪਣਾ ਲੰਗਰ ਆ ਚੁੱਕਿਆ ਆ। ਲੰਗਰ ਵਿੱਚ ਕੀ ਕੀ ਆਇਆ ਹੁਣ ਉਹ ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਤੇ ਹੁਣ ਕਰਦੇ ਆਪਾਂ, ਪਹਿਲਾਂ ਮੈਂ ਸਾਗ ਧਰਨਾ ਸੀਗਾ, ਮੈਂ ਨਾ ਉਹ ਤਿਆਰੀ ਕਰ ਰਹੀ ਹਾਂ, ਲੱਗੀ ਹੋਈ ਹਾਂ ਸਾਗ ਤੇ ਫਿਲਹਾਲ। ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਲੰਗਰ ਪਾਣੀ ਛਕ ਲੈਂਦੇ ਹਾਂ, ਠੀਕ ਹੈ। ਲੰਗਰ ਵਿੱਚ ਹੈਗਾ ਆਪਣਾ ਕੀ ਆਇਆ, ਤੁਹਾਨੂੰ ਦਿਖਾਵਾਂ ਹੁਣ ਕੀ ਕੀ ਆਇਆ, ਤੁਸੀਂ ਵੀ ਖਾਣਾ, ਠੀਕ ਹੈ। ਤੇ ਚਲੋ ਜੀ, अब खाते हैं हम लंगर। लंगर में क्या है? ਪ੍ਰਸ਼ਾਦ, ਪੂਰੀ ਤੇ ਜਦੋਂ ਕੁਛ ਲੋਕ ਮਤਲਬ ਭੈਣ ਭਰਾ ਉਹਨੂੰ ਕੱਦੂ ਪੂਰੀ ਕਹਿੰਦੇ ਆ ਨਾ, ਸਾਡੇ ਵੱਲ ਕਹਿੰਦੇ ਕੱਦੂ, ਕੱਦੂ ਪੂਰੀ। ਵੈਸੇ ਤਾਂ ਕੱਦੂ ਹੁੰਦਾ ਆ ਪੇਠਾ, ਤੇ ਪਿਆ ਆਪਣਾ ਡੋਲੂ ਦੇ ਵਿੱਚ ਤੇ ਲਿਫਾਫੇ ਦੇ ਵਿੱਚ। ਲੰਗਰ ਦੇ ਵਿੱਚ ਹੈਗਾ ਕੱਦੂ ਪੂਰੀ ਤੇ ਪ੍ਰਸ਼ਾਦ ਤੇ ਹੈ ਨਾ, ਤੇ ਨਾਲ ਹੈਗੀਆਂ ਪੂਰੀਆਂ। ਚਲੋ ਜੀ, ਤੁਸੀਂ ਵੀ ਖਾਓ। ਤੇ ਹੁਣ ਆਪਾਂ ਇਹਨੂੰ ਵੀ ਖਾ ਲੈਂਦੇ ਹਾਂ, ਫਿਰ ਆਪਾਂ ਕੰਮ ਕਰਨੇ ਨੇ, ਕਿਉਂਕਿ ਫਿਰ ਠੰਡਾ ਹੋ ਜਾਣਾ ਆ, ਫਿਰ ਸਵਾਦ ਨਹੀਂ ਲੱਗਣਾ। ਇਸ ਟਾਈਮ ਇਹ ਗਰਮ ਗਰਮ ਨੇ। ਚਲੋ ਖਾਂਦੇ ਹਾਂ।
ਤੇ ਲੋ ਜੀ, ਆਪਾਂ ਰੋਟੀ ਵਗੈਰਾ ਖਾ ਲਈ ਸੀ, ਲੰਗਰ ਖਾ ਲਿਆ ਸੀਗਾ ਆਪਣਾ। ਤੇ ਹੁਣ ਇਹ ਸਵੇਰੇ ਜੋ ਆਪਾਂ ਪਰੌਂਠੇ ਬਣਾਏ ਸੀਗੇ, ਉਹਦੇ ਚੋਂ ਬਚਿਆ ਹੋਇਆ ਸੀਗਾ ਪਾਲਕ ਤੇ ਮੇਥੀ ਵੀ, ਮੇਥੇ, ਤੇ ਆ ਵੀ ਵਿੱਚ ਹੀ ਪਾ ਲਾਂਗੇ ਸਾਗ ਦੇ। ਤੇ ਆਪਾਂ ਸਾਗ ਘੰਟਾ ਹੋ ਗਿਆ ਵਾਸ਼ ਕਰਕੇ ਰੱਖਿਆ ਹੋਇਆ ਸੀ ਮੈਂ ਇਹਨੂੰ, ਹੁਣ ਨੁੱਚੜ ਚੁੱਕਿਆ, ਐਨ ਸੁੱਕ ਗਿਆ ਹੁਣ ਇਹ, ਤੇ ਫਿਰ ਪਾਣੀ ਨਹੀਂ ਛੱਡਦਾ ਹੈਗਾ ਜੀ। ਪਹਿਲਾਂ ਧੋ ਕੇ ਰੱਖ ਦਿੰਦੇ ਹਾਂ ਅਸੀਂ ਇਸ ਨੂੰ।
ਤੇ ਅੱਗੇ ਹੈਗਾ ਆਪਣਾ ਚੁੱਲ੍ਹੇ 'ਤੇ ਰੱਖ ਦਿੱਤਾ ਕੁੱਕਰ, ਮਿੱਟੀ ਹੈ ਨਹੀਂ ਸੀਗੀ ਲਗਾਉਣ ਨੂੰ ਤੇ ਇਸ ਕਰਕੇ ਫਿਰ ਮੈਂ ਇੱਦਾਂ ਹੀ ਰੱਖ ਦਿੱਤਾ ਸੀਗਾ। ਥੋੜ੍ਹੀ ਮੁਸ਼ੱਕਤ ਤਾਂ ਕਰਨੀ ਪੈਣੀ ਹੈ ਧੋਣ ਲਈ। ਤੇ ਹੁਣ ਮੈਂ ਇਹਨੂੰ ਕਹਿਣਾ ਆ ਕੁਮਾਰ ਨੂੰ ਤੇ ਵੀ ਚੁੱਲ੍ਹਾ ਹੁਣ ਨਿਊ ਬਣਾ ਕੇ ਰੱਖਿਆ ਹੋਇਆ, ਬਸ ਲਗਾਉਣਾ ਹੀ ਸੀ। ਤੇ ਸਰਦੀ ਕਰਕੇ ਮੈਂ ਲਗਾਉਣਾ ਹੀ ਨਹੀਂ ਦਿੱਤਾ ਹੈਗਾ, ਕਿਉਂਕਿ ਮੈਂ ਕਿਹਾ ਚੱਲ ਇੰਨੇ ਸਰਦਾ ਸਾਰ ਲੈਂਦੇ ਆ ਇਹਦੇ ਨਾਲ ਹੀ। ਤੇ ਮਿੱਟੀ ਮਿਲੀ ਨਹੀਂ ਹੈਗੀ, ਤੇ ਹੁਣ ਮੰਗਵਾਵਾਂਗੇ, ਫਿਰ ਕਰਾਂਗੇ ਇਹਨੂੰ।
ਲਓ ਜੀ, ਆਪਣਾ ਸਾਗ ਰੱਖਿਆ ਪਿਆ, ਦੇਖ ਲਓ ਹਨੇਰਾ ਹੋ ਗਿਆ, ਪਰ ਗੱਦੀ ਲੱਗੀ ਮੇਰਾ ਹਨੇਰਾ। ਜਦ ਤਾਂ 3, ਹਾਂ, 2-2:30 ਵੱਜ ਰਹੇ ਤੇ ਜਦ ਮੈਂ ਤਿਆਰੀ ਕਰਨ ਲੱਗੀ ਸੀ। ਤੇ ਤਿਆਰੀ ਕਰਦੇ ਕਰਦੇ ਘੰਟਾ ਡੇਢ ਘੰਟਾ ਲੱਗਿਆ, ਘੰਟਾ ਡੇਢ ਘੰਟਾ ਆਪਾਂ ਨੂੰ ਸੁਕਾਇਆ ਵੀ ਹੈ ਨਾ। ਮੈਂ ਕਹਿੰਦੀ ਅੱਜ ਮੈਂ ਲੇਟ ਧਰਿਆ ਸਾਗ, ਅੱਜ ਮੈਂ ਲੇਟ ਹੋ ਗਈ। ਮੈਨੂੰ ਲੱਗਦਾ 4:30 ਵਜੇ ਸਾਗ ਧਰਿਆ। ਹੁਣ ਰਿੱਝ ਜਾਊਗਾ ਹੌਲੇ ਹੌਲੇ। ਤੇ ਨਾ ਹਵਾ ਚੱਲ ਰਹੀ ਠੰਡੀ, ਵੈਸੇ ਵੀ ਆਰਾਮ ਆ ਰਿਹਾ ਬੈਠ ਕੇ ਚੁੱਲ੍ਹੇ ਦੇ ਅੱਗੇ ਨਾ ਆਰਾਮ ਆਉਂਦਾ ਆ। ਤੇ ਹੁਣ ਹਨੇਰਾ ਹੋ ਗਿਆ, ਕਰਦੇ ਹਾਂ ਹੋਰ ਕੰਮ ਕਾਰ ਇੰਨੇ। ਤੇ ਰੋਟੀ ਤਾਂ ਕਣਕ ਦੀ ਲਾਉਂਗੀ, ਮੱਕੀ ਦੀ ਨਹੀਂ ਲਾਉਂਦੀ ਅੱਜ। ਨਾ ਮਨ ਕਰਦਾ ਇੱਕ, ਪਤਾ ਨਹੀਂ ਕਿਉਂ, ਹਾਂ, ਪਤਾ ਨਹੀਂ ਇੱਕ ਦਿਨ ਹੋਰ ਤਰ੍ਹਾਂ ਜਿਹੇ ਦੇ ਆ ਗਏ, ਦਿਲ ਜਿਹਾ ਨਹੀਂ ਲੱਗਦਾ ਜਿਵੇਂ ਕਿ। ਇਹਦੇ ਕਰਕੇ ਨਾ ਥੋੜ੍ਹਾ ਆਰਾਮ ਆਉਂਦਾ ਚੁੱਲ੍ਹੇ ਦੇ ਅੱਗੇ ਬੈਠ ਕੇ। ਤੇ ਹੁਣ ਕਰਦੀ ਤੜਕੇ ਦੀ ਤਿਆਰੀ ਨਾਲ ਹੁੰਦੇ ਹੀ, ਤੇ ਹੈ ਨਾ, ਨਾਲੇ ਫਿਰ ਰਿੱਝ ਰਹੇ, ਰਿੱਝ ਜਾਣ ਦੇ। ਥੋੜ੍ਹੀ ਜਿਹੀ ਹਿੰਗ ਪਾਵਾਂ ਸਾਗ ਦੇ ਵਿੱਚੋਂ, ਮੇਰੇ ਚੇਤੇ ਨਹੀਂ ਰਹੀ ਹੈਗੀ ਹਿੰਗ ਪਾਉਣੀ, ਤੇ ਉਹ ਪਾਵਾਂਗੇ ਵਿੱਚ। ਤੇ ਪਾਣੀ ਭਰਾਂ ਪਹਿਲਾਂ ਤਾਂ, ਪਾਣੀ ਟੂਟੀ ਚੱਲਦੀ ਆ। ਤੇ ਹੁਣ ਹੋ ਗਿਆ। ਸੇਕ ਸਾਗ ਲੱਗ ਲੱਗ ਕੇ ਨਾ ਹੋਰ ਤਰ੍ਹਾਂ ਹੋਣ ਲੱਗਿਆ। ਇਹ ਚੁੱਲ੍ਹੇ ਦੇ ਅੱਗੇ ਬੈਠ ਕੇ ਨਾ ਸੇਕ ਕੇ ਦੇਖ ਕਿੰਨਾ ਵਧੀਆ ਲੱਗਦਾ, ਆਰਾਮ ਵੀ ਆਉਂਦਾ ਹੀ ਹੈ ਤੇ ਲੱਗਦਾ ਵੀ ਹੈਗਾ। ਪਰ ਠੰਡੀ ਹਵਾ ਚੱਲਦੀ ਹੈ, ਹਾਲੇ ਵੀ ਹਵਾ ਚੱਲਦੀ ਠੰਡੀ। ਚਲੋ ਕਰਦੇ ਹਾਂ ਥੋੜ੍ਹੇ ਦੇਰ ਤੱਕ ਗੱਲ ਤੁਹਾਡੇ ਨਾਲ। ਲਓ ਜੀ, ਆਪਣਾ ਸਾਗ ਨੂੰ ਆਪਾਂ ਨੇ ਤੜਕਾ ਲਗਾਉਣ ਲੱਗੇ ਹੋਏ ਆ ਤੇ ਉਹ ਘੋਟ ਕੇ ਰੱਖਤਾ। ਘੋਟ ਕੇ ਆਪਾਂ ਉਹਨੂੰ ਚੁੱਲ੍ਹੇ 'ਤੇ ਰੱਖਤਾ ਰਿੱਝਣ ਲਈ, ਕਿਉਂਕਿ ਫਿਰ ਕੱਚਾ ਰਹਿ ਜਾਂਦਾ ਨਾ ਆਲਣ। ਇਸ ਕਰਕੇ 10-15 ਮਿੰਟ ਹੋ ਗਏ, ਆਪਾਂ ਉਹਦੇ 'ਚ ਆਲਣ ਪਾ ਕੇ ਰੱਖ ਦਿੱਤਾ ਹੈ। ਤੇ ਹੁਣ ਆਪਾਂ ਤੜਕਾ ਲਗਾਉਣ ਲੱਗੇ ਹਾਂ। ਤੇ ਇਹਦੇ ਉੱਪਰ ਤੜਕਾ ਹੋਣ ਵਾਲਾ ਹੀ ਬਸ। ਜਿੰਨਾ ਕੁ ਆਪਾਂ ਨੇ ਖਾਣਾ ਹੈ ਨਾ, ਬਸ ਉਨਾ ਕੁ ਤੜਕਾ ਲਗਾ ਲੂੰਗੀ, ਬਾਕੀ ਸਵੇਰੇ ਲਗਾ ਲੂੰਗੀ। ਤੇ ਮੈਂ ਇਹ ਸਮਾਨ ਕੱਢ ਕੇ ਰੱਖਤਾ, ਫਿਰ ਫਰਿੱਜ 'ਚ ਲਗਾਉਂਗੀ। ਲੈ ਕੇ ਆਏ ਸੀਗੇ ਨਾ ਮੂਲੀਆਂ ਤਾਂ ਫਿਰ ਕਈ ਦਿਨ ਹੋ ਗਏ ਪਈਆਂ ਹੀ ਆ, ਤਾਂ ਹਾਲੇ ਇਸਤੇਮਾਲ ਹੋਈਆਂ ਨਹੀਂ ਕੁਛ। ਇੱਦਾਂ ਆ ਵੀ ਆਪਾਂ ਉਹਨੂੰ ਪਰੌਂਠੇ ਵਗੈਰਾ ਬਣਾ ਲੈਂਦੇ ਆ ਨਾ, ਇਸ ਕਰਕੇ। ਚਲੋ, ਹੁਣ ਆਪਾਂ ਤੜਕਾ ਲਗਾਉਂਦੇ ਹਾਂ ਸਾਗ ਨੂੰ। ਬਸ ਨਾਲ ਦੀ ਨਾਲ ਮੈਂ ਰੋਟੀ ਲਾ ਦੂੰਗੀ ਫਿਰ। ਤੇ ਸਾਗ ਮੇਰਾ ਰਿੱਝਣ ਵਾਲਾ ਤਿਆਰ ਆ, ਚੁੱਲ੍ਹੇ 'ਤੇ ਰੱਖਿਆ ਹੋਇਆ ਏ। ਇਹਨੂੰ ਹੁਣ ਚੱਕ ਕੇ ਚੱਲੀ ਮੈਂ। ਤੇ ਲਓ ਜੀ, ਆਪਣਾ ਸਾਗ ਬਣ ਕੇ ਹੋ ਗਿਆ ਤਿਆਰ ਤੇ ਘੋਟ ਵੀ ਲਿਆ ਇਹਨੂੰ, ਭਰਜਾ ਵੀ ਲਿਆ। ਤੇ ਹੁਣ ਆਪਾਂ ਬਸ ਤੜਕਾ ਲਗਾਉਣਾ ਆ। ਤੜਕਾ ਆਪਣਾ ਲੱਗਦਾ ਪਿਆ, ਉਹਦੇ ਵਿੱਚ ਪਾਉਣਾ ਹੈ ਆਪਾਂ। ਤੇ ਲਗਾਉਂਦੀ ਹਾਂ ਤੜਕਾ ਮੈਂ ਫਟਾਫਟ। ਲਓ ਜੀ, ਸਾਗ ਬਣ ਗਿਆ ਆਪਣਾ ਤਿਆਰ, ਤੜਕਾ ਪਾ ਤਾ ਵਿੱਚ ਤੇ ਰਲਾ ਦਿੰਦੇ ਹਾਂ ਵਿੱਚ ਚੰਗੀ ਤਰ੍ਹਾਂ ਹੁਣ।
ਹੋ ਗਿਆ ਤਿਆਰ ਐਨ ਵਧੀਆ ਤਰੀਕੇ ਨਾਲ। ਤੇ ਹੁਣ ਲਾ ਦਿੰਦੇ ਮੱਕੀ ਦੀ ਰੋਟੀ, ਨਾਲ ਕਣਕ ਦੀ ਲਾ ਦਿੰਦੇ ਹਾਂ। ਠੀਕ ਹੈ, ਚਲੋ ਤੁਸੀਂ ਵੀ ਖਾਓ, ਕਰੋ ਖਾਲੀਆਂ ਪਲੇਟਾਂ ਆਪਣੀਆਂ ਤੇ ਤੁਹਾਨੂੰ ਵੀ ਪਾ ਦਿੰਦੇ।
ਤੇ ਆਪਣੇ ਸਾਰੇ ਕੰਮ ਕੰਪਲੀਟ ਹੋ ਗਏ ਸੀ ਤੇ ਉਸ ਤੋਂ ਬਾਅਦ ਵਿੱਚ ਆਪਣਾ ਅਗਲਾ ਦਿਨ ਸੀਗਾ ਇਹ। ਤੇ ਮੈਂ ਲੈ ਕੇ ਆਈ ਸੀਗੀ, ਮਾਰਕੀਟ ਤੋਂ ਲੈ ਕੇ ਆਈ ਸੀਗੀ। ਇਸ ਵਾਰ ਮੈਂ ਭਾਈ ਤੋਂ ਨਹੀਂ ਲਈ ਹੈਗੀ, ਬਾਜ਼ਾਰ ਤੋਂ ਲੈ ਕੇ ਆਈ ਸੀਗੀ। ਔਰੇਂਜ ਲੈ ਕੇ ਆਈ ਸੀਗੀ ਅਤੇ ਬੜੇ ਫਰੈਸ਼ ਫਰੈਸ਼। ਮੈਂ ਦੀਦੀ ਦੀ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਉਹ ਤੋੜ ਰਹੇ ਸੀਗੇ ਫਰੈਸ਼ ਫਰੈਸ਼ ਅਤੇ ਉਹਨਾਂ ਨੂੰ ਦੇਖ ਕੇ ਮੇਰਾ ਦਿਲ ਬਹੁਤ ਕਰ ਪਿਆ ਖਾਣ ਨੂੰ ਅਤੇ ਮੇਰੇ ਤੋਂ ਜੀ ਰਿਹਾ ਨਹੀਂ ਗਿਆ। ਫਿਰ ਮੈਂ ਤੇ ਬਾਜ਼ਾਰ ਚਲੀ ਗਈ ਅਤੇ ਫਿਰ ਮੈਂ ਲੈ ਕੇ ਆਈ, ਕਿਉਂਕਿ ਉੱਥੋਂ ਤਾਂ ਆਪਾਂ ਨੂੰ ਰਿਸੀਵ ਨਹੀਂ ਸੀ ਹੋਏ, ਇਸ ਕਰਕੇ ਆਪਾਂ ਨੂੰ ਮਾਰਕੀਟ 'ਚੋਂ ਹੀ ਲਿਆਉਣੇ ਪਏ। ਤੇ ਚਲੋ ਜੀ, ਤੁਹਾਨੂੰ ਮੇਰਾ ਵਲੋਗ ਕਿਵੇਂ ਦਾ ਲੱਗਿਆ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਠੀਕ ਹੈ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। Thank you.